ਜਿਹੜਾ ਯਾਰ ਸਰੀਏ ਮੁੰਡੇ ਦੀ ਛਾਤੀ 'ਚ ਵੱਜ ਗਏ ਸੀ।
ਬਾਤੇ ਕਿਲੋ ਮੁਲਾਜ਼ਮਾਂ ਦੇ ਕਿਸ ਤਰ੍ਹਾਂ ਹਾਲਾਤ ਨੇ ਕਾਰਪੋਰੇਸ਼ਨ ਦੇ?
ਇਹ ਸੜਕਾਂ ਦੇ ਉੱਤੇ ਟੋਏ ਦੱਸੋ ਕੀ ਕਰਦੇ ਮੁਲਾਜ਼ਮਾਂ ਦੇ? ਕਾਰਪੋਰੇਸ਼ਨ ਦਾ ਕੋਈ ਨਹੀਂ ਜੀ। ਇਹ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਕ ਕਿਸਮ ਦੇ ਖਲਾਸ ਹੋਏ ਪਏ ਨੇ। ਕੋਈ ਐ ਨਹੀਂ ਕਿ ਕੋਈ ਆ ਕੇ ਸੜਕਾਂ ਦੇ ਉੱਤੇ ਹਾਲਾਤ ਵੇਖੀ, ਕੋਈ ਹਾਲਾਤ ਨਹੀਂ ਵੇਖਦੇ ਪਏ ਜੀ। ਸੜਕਾਂ ਦੇ ਬੜੇ ਵੱਡੇ ਵੱਡੇ ਟੋਏ ਨੇ, ਜਿਨ੍ਹਾਂ ਕਰਕੇ ਇੰਨਾ ਜਾਮ ਲੱਗਦਾ ਵਾ। ਜਾਮ ਇਹਨਾਂ ਨਾਲ ਜਾਮ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਬਸ ਆਹੀ ਹੈ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਆਪਣੇ ਮੁਲਾਜ਼ਮਾਂ ਵੱਲ ਧਿਆਨ ਦੇਣ, ਇਹ ਨਹੀਂ ਕਿ ਅੰਨੇ ਹੋ ਕੇ ਬੈਠੇ ਰਹਿਣ। ਅੰਨੀ ਬੋਲੀ ਸਰਕਾਰ ਹੈ।
ਸ਼ਹਿਰ ਦੀ ਮੇਅਰ ਬਣਾਇਆ ਗਿਆ, ਮੇਅਰ ਦਾ ਕੀ ਹਾਲਾਤ ਨੇ?
ਮੇਅਰ ਦੇ ਵੀ ਬੜਾ ਕੋਈ ਦਿਖਦਾ ਹੀ ਨਹੀਂ ਜੀ। ਮੇਅਰ ਦਾ ਕੋਈ ਹਾਲ ਹੀ ਨਹੀਂ ਕੋਈ ਜੀ, ਕੋਈ ਦਿਖਦਾ ਹੀ ਨਹੀਂ ਸਿਰੇ ਦੇ ਕੋਈ ਕੀ ਹੈ ਹਾਲਾਤ। ਸੜਕਾਂ ਦੇ ਹਾਲਾਤ ਵੇਖੀਏ ਜਾਂ ਉੱਪਰ ਦੇਖੀਏ, ਜਿੱਥੇ ਜਾਓ ਉੱਥੇ ਹੀ ਟੋਏ ਨੇ, ਜਿੱਥੇ ਜਾਓ ਉੱਥੇ ਹੀ ਟੋਏ ਨੇ ਜੀ। ਐੜੇ ਐੜੇ ਸੜਕਾਂ ਖਰਾਬ ਨੇ। ਉੱਦਾਂ ਕਹਿੰਦੇ 5 ਸਾਲ ਸੜਕ ਨੂੰ ਬਾਹਰ ਦੀ ਕੈਨੇਡਾ ਦੀ ਸਰਕਾਰ ਬਣਾਉਣੀ ਹੈ। ਇੱਥੇ ਤੇ ਤੁਸੀਂ ਬਾਹਰ ਦੀ ਛੱਡੋ, ਪੰਜਾਬ ਦੀ ਉਹ ਬਣਾ ਦਿਓ ਕੋਈ, ਪੰਜਾਬ ਦਾ ਕੋਈ ਸਹੂਲਤ ਹੀ ਕਰ ਦਿਓ ਕੋਈ, ਉਹੀ ਕਰ ਦਿਓ। ਮਿਹਰਬਾਨੀ ਜੀ, ਧੰਨਵਾਦ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮ ਜੀ, ਐਡਾ ਵੱਡਾ ਖੱਡਾ ਕਿਸ ਤਰ੍ਹਾਂ ਹੋ ਗਿਆ? ਕਿੰਨੇ ਫੁੱਟ ਦਾ ਖੱਡਾ?
ਇਹ ਤੁਹਾਨੂੰ ਦੇਖਣਾ ਚਾਹੀਦਾ, ਪਿਛਲੀ ਸਰਕਾਰਾਂ ਦੀ ਕਮੀਆਂ ਇਹ, ਜਿਹੜੀਆਂ ਕਿ ਜਦੋਂ ਦੇਖਦੇ ਸੀਗੇ ਵੀ ਇਲੈਕਸ਼ਨ ਆਉਣ ਵਾਲੇ ਆ, ਉੱਪਰ ਉੱਪਰ ਲੇਪ ਲਾ ਦਿੰਦੇ ਸੀ, ਸੜਕਾਂ ਦਾ ਕੋਈ ਧਿਆਨ ਨਹੀਂ ਕੀਤਾ ਜਾਂਦਾ ਸੀ ਵੀ ਆਪਾਂ ਵੋਟਾਂ ਲੈਣੀਆਂ, ਉੱਪਰ ਉੱਪਰ ਮਾੜੀ ਜਿਹੀ ਬਜਰੀ ਪਾਈ, ਨਾ ਕੋਈ ਵਧੀਆ ਲੁੱਕ ਪਾਉਣੀ ਆ।
ਹਾਂ।
ਤੁਹਾਡੇ ਸਾਹਮਣੇ ਆ, ਇੰਨੇ ਇੰਨੇ ਖੱਡੇ ਟੋਏ ਹੋਏ ਪਏ, ਸਾਰੀਆਂ ਸੜਕਾਂ ਦਾ ਬੁਰਾ ਹਾਲ ਆ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੂੰ ਬੇਨਤੀ ਕਰਦਾ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ ਬੜੇ ਪਰੇਸ਼ਾਨ ਨੇ ਇਸ ਗੱਲ ਤੇ, ਆਟੋ ਵੀ ਪਲਟ ਜਾਂਦੇ ਆ ਔਰ ਮੈਂ ਕਹਿੰਦਾ ਸੱਟਾਂ ਵੀ ਲੱਗਦੀਆਂ। ਮੇਰਾ ਖੁਦ ਵੀ ਆਟੋ ਪਲਟਿਆ ਹੈਗਾ। ਆਟੋ ਬਹੁਤ ਜ਼ਿਆਦਾ ਤਦਾਦ ਵਿੱਚ ਹੈਗੇ ਇੱਥੇ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਇਹ ਸਰਕਾਰਾਂ ਦੀਆਂ ਕਮੀਆਂ ਨੇ ਵੀ ਰੋਡ ਨਹੀਂ ਵਧੀਆ ਪਹਿਲੇ ਬਣਦੇ ਸੀ। ਸਾਨੂੰ ਤੁਹਾਡੇ ਤੇ ਮਾਣ ਆ ਤੇ ਤੁਸੀਂ ਹੁਣ ਜੋ ਵੀ ਸੜਕ
ਅੱਛਾ, ਨਲਾਇਕੀ ਕਿਸ ਤਰ੍ਹਾਂ ਦੇ ਦਿਓ ਅਧਿਕਾਰੀਆਂ ਦੀ, ਨਗਰ ਨਿਗਮ ਦੀ?
ਕਾਰਪੋਰੇਸ਼ਨ ਜਮਾ ਨਹੀਂ ਕੰਮ ਕਰਦੀ ਪਈ। ਕਾਰਪੋਰੇਸ਼ਨ ਨਾ ਕਿਸੇ ਦੀ ਕੋਈ ਸੁਣਾਈ ਕਰਦੀ ਆ। ਉਹਨਾਂ ਇੱਥੇ ਹੀ ਕਾਰਪੋਰੇਸ਼ਨ ਹੈ ਦਫ਼ਤਰ, ਇੱਥੇ ਹੀ, ਕੋਈ ਦੂਰ ਤਾਂ ਨਹੀਂ ਹੈਗਾ, ਪਰ ਉਹ ਇੱਥੋਂ 24 ਘੰਟੇ ਲੰਘਦੇ ਆ, ਪਰ ਕੋਈ ਖੱਡੇ ਨਹੀਂ ਭਰੇ ਜਾਂਦੇ। ਸਾਰੇ ਸੜਕਾਂ ਦਾ ਬੁਰਾ ਹਾਲ ਹੈ। ਇਹ ਸਰਕਾਰਾਂ ਪਿਛਲੀਆਂ ਦੀ ਕਮੀ ਆ ਜਿਹੜੀਆਂ ਸੜਕਾਂ ਸਹੀ ਨਹੀਂ ਬਣਾਉਂਦੀਆਂ ਸੀਗੀਆਂ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸੜਕਾਂ ਇੱਕ ਨੰਬਰ ਤੇ ਬਣਾਉਂਗੇ ਤੇ ਇੱਕ ਨੰਬਰ ਤੇ ਹੀ ਆਉਂਗੇ, ਬਸ ਸਿੱਧੀ ਦੀ ਗੱਲ ਆ।
ਠੀਕ ਹੈ ਜੀ।
ਕਿਸ ਤਰ੍ਹਾਂ ਦਾ ਹੋਇਆ ਹੈ ਖੱਡਾ, ਕਿੱਦਾਂ ਹੋਇਆ?
ਨਹੀਂ, ਇਹ ਨਹੀਂ ਭਾਜੀ ਪਤਾ, ਇਹ ਨਹੀਂ ਪਤਾ।
ਹਾਂਜੀ, ਕਦੋਂ ਹੋਇਆ ਖੱਡਾ, ਕਦੋਂ ਪਤਾ ਲੱਗਾ ਤੁਹਾਨੂੰ?
ਫੋਟੋ ਆਈ ਸਾਨੂੰ ਵੀ ਹੁਣੀ ਪਤਾ ਲੱਗਿਆ ਜੀ, ਨਾਲ ਹੀ ਮੌਕੇ ਤੇ ਆ ਗਏ ਜੀ।
ਅੱਛਾ, ਜੇਈ ਸਾਹਿਬ ਇੱਥੇ ਮੌਕੇ ਕੋਈ ਉੱਚ ਅਧਿਕਾਰੀ ਪਹੁੰਚੇ?
ਹਾਂਜੀ, ਉਹ ਚੱਲ ਗਏ ਜੀ। ਜੇਈ ਸਾਹਿਬ ਆਏ ਸੀਗੇ, ਜਿਹੜੇ ਮੌਕੇ ਤੇ ਜੇਈ ਸੀਗੇ, ਦੇਖ ਕੇ ਆ ਲੇਬਰ ਭੇਜ ਰਹੇ ਪਏ, ਮਲਬਾ ਆ ਗਿਆ ਵਾ ਜੀ।
ਤੁਸੀਂ ਮਹਿਕਮੇ 'ਚ ਕੀ ਲੱਗੇ ਹੋ?
ਅਸੀਂ ਬੇਲਦਾਰੀ ਹੈ ਜੀ, ਅਸੀਂ ਦੇਖਣ ਹੀ ਆਏ ਸੀ ਮੌਕੇ ਤੇ ਕੀ ਸਮਾਨ ਲੱਗਣਾ।
ਬੇਲਦਾਰੀ। ਕਿੰਨਾ ਕੁ ਫੁੱਟ ਖੱਡਾ ਹੋ ਗਿਆ ਜੀ?
ਹੈਗਾ 8 ਫੁੱਟ ਤਾਂ ਹੈਗਾ ਜੀ।
8 ਫੁੱਟ ਦਾ ਹੈਗਾ। ਜਾਨੀ ਨੁਕਸਾਨ ਹੋ ਸਕਦਾ ਕਿਸੇ ਦੇ ਸਰ?
ਨਹੀਂ ਸਰ, ਮੌਕੇ ਤੇ ਬੰਦੇ ਆ ਗਏ ਆ, ਬੈਰੀਕੇਟਿੰਗ ਹੋ ਗਈ ਆ। ਠੀਕ ਹੈ ਜੀ, ਸਮਾਨ ਲਿਆਈਏ ਤੇ ਕੰਮ ਕਰ ਦਈਏ।
ਕੀ ਨਾਮ ਹੈ ਤੁਹਾਡਾ?
ਇੱਕ ਵਾਰ ਦੇਖ ਆਈਏ ਆਪਾਂ ਆਪਣੇ ਬੰਦੇ ਆ।
ਹਾਂਜੀ ਸਰ, ਮਾਈਕ ਨੂੰ ਹੱਥ ਲਾ ਰਹੇ ਹੋ।
ਗੱਲ ਸੁਣ, ਉਹ ਪਹਿਲਾਂ ਗੱਲ ਤਾਂ ਸੁਣ।
ਕੀ ਨਾਮ ਕੀ ਹੈ ਸਰ ਤੁਹਾਡਾ? ਨਾਮ?
ਵੀਰੇ, ਕੀ ਹੋ ਗਿਆ?
ਕਾਰਪੋਰੇਸ਼ਨ ਤੋਂ ਹੱਥ ਜੋੜੀ ਜਾਂਦੇ ਹੋ ਕਾਰਪੋਰੇਸ਼ਨ ਤੋਂ।
ਹਾਂਜੀ ਹਾਂਜੀ ਹਾਂਜੀ।